ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਅੱਜ ਪਤਾ ਲੱਗ ਹੀ ਗਿਆ ਹੋਣਾ, ਕੱਲ੍ਹ ਦੀਆਂ ਜੋ ਘਟਨਾਵਾਂ ਵਾਪਰ ਰਹੀਆਂ, ਕਿ ਇੱਕ ਵਾਰ ਫੇਰ ਸ਼ੰਭੂ ਤੇ ਖਨੌਰੀ ਦਾ ਬਾਰਡਰ ਕਿਸਾਨ ਸੰਘਰਸ਼ ਦੇ ਜੰਗ ਦੇ ਮੋਰਚਿਆਂ 'ਚ ਤਬਦੀਲ ਹੋ। ਅੱਜ ਤੋਂ 3.25 ਸਾਲ ਪਹਿਲਾਂ ਨਵੰਬਰ 2020 ਵਿੱਚ ਤਕਰੀਬਨ ਇਹੀ ਮੰਜ਼ਰ ਉੱਥੇ ਬਣਿਆ ਹੋਇਆ ਸੀ, ਜਦੋਂ ਜਿਹੜੇ ਕਿਸਾਨ ਹੈ, ਨੌਜਵਾਨ ਹੈ, ਉਹ ਮੋਰਚਿਆਂ ਨੂੰ ਤਹਿਸ ਨਹਿਸ, ਰੁਕਾਵਟਾਂ ਨੂੰ ਤਹਿਸ ਨਹਿਸ ਕਰਦੇ ਹੋਏ ਦਿੱਲੀ ਪਹੁੰਚੇ ਸੀ। ਅੱਜ ਫੇਰ ਕੱਲ੍ਹ ਜੋ ਜਥੇਬੰਦੀਆਂ ਨੇ, ਮੁੱਖ ਦੋ ਜਥੇਬੰਦੀਆਂ, ਇੱਕ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹੈਗੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਤੇ ਦੂਜੀ ਜਿਹੜੀ ਪੰਜਾਬ ਮਜ਼ਦੂਰ ਕਿਸਾਨ ਯੂਨੀਅਨ ਸਰਬਣ ਸਿੰਘ ਪੰਧੇਰ ਹੋਰਿਆਂ ਦੀ ਅਗਵਾਈ ਹੇਠਲੀ, ਉਹ ਦੋਹਾਂ ਨੇ ਸੱਦਾ ਦਿੱਤਾ ਸੀ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਹੈ, ਲਾਮਬੰਦੀ ਬਹੁਤ ਹੋਈ ਤੇ ਉਹ ਦੋਵਾਂ ਬਾਰਡਰਾਂ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਜਮ੍ਹਾਂ ਹੋਏ। ਪਰ ਐਤਕਾਂ ਹਰਿਆਣੇ ਦੀ ਸਰਕਾਰ ਨੇ ਬਹੁਤ ਵੱਡੇ ਪੁਖਤਾ ਇੰਤਜ਼ਾਮ ਕੀਤੇ ਸੀ ਪਿਛਲੇ ਤਜਰਬੇ ਨੂੰ ਦੇਖ, ਮਤਲਬ ਅਜਿਹੇ ਇੰਤਜ਼ਾਮ ਪਹਿਲਾਂ ਕਦੇ ਨਾ ਦੇਖੇ ਸੀ ਨਾ ਸੁਣੇ। ਕੌਮਾਂਤਰੀ ਸਰਹੱਦਾਂ 'ਤੇ ਤਾਂ ਇਸ ਕਿਸਮ ਦੇ ਬੈਰੀਕੇਡ ਜਾਂ ਰੁਕਾਵਟਾਂ ਖੜ੍ਹੀਆਂ ਕੀਤੀਆਂ ਸਮਝ ਆਉਂਦੀਆਂ ਹਨ, ਪਰ ਦੇਸ਼ ਦੇ ਅੰਦਰ ਹੀ ਦੋ ਸੂਬਿਆਂ ਦੀ ਸਰਹੱਦ ਨੂੰ ਇੱਕ ਬੇਗਾਨੇ ਦੇਸ਼ ਦੀ ਸਰਹੱਦ ਵਾਂਗ ਬਣਾ ਦੇਣਾ, ਇਹ ਪਹਿਲੀ ਵਾਰ ਵਾਪਰਿਆ। ਤੇ ਚਲੋ ਜ਼ੋਰ ਲੱਗ ਰਿਹਾ ਉੱਥੇ, ਲੋਕ ਕਿਸਾਨ ਅੱਗੇ ਵਧਣ ਦਾ ਯਤਨ ਕਰ ਰਹੇ ਨੇ, ਇਹ ਕਹਿ ਰਹੇ ਨੇ ਕਿ ਸਾਡਾ ਇਹ ਅਧਿਕਾਰ ਹੈ, ਜਿਹੜੀ ਸੜਕਾਂ ਨੇ, ਹਾਈਵੇਜ਼ ਨੇ, ਇਹ ਕਿਸੇ ਦੇ ਪਿਓ ਦੀ ਜਾਇਦਾਦ ਨਹੀਂ। ਹਾਈ ਕੋਰਟ ਨੇ ਵੀ ਤਕਰੀਬਨ ਇਸ ਕਿਸਮ ਦੀ ਗੱਲ ਕਹਿ ਦਿੱਤੀ ਹੈ ਕਿ ਰੋਕਣਾ ਲੋਕਾਂ ਨੂੰ ਆਪਦੇ ਸੰਘਰਸ਼ ਕਰਨ ਤੋਂ, ਜੇ ਉਹ ਪੀਸਫੁਲੀ ਸ਼ਾਂਤਮਈ ਢੰਗ ਨਾਲ ਸੰਘਰਸ਼ ਕਰਦੇ ਤਾਂ ਉਹ ਰੋਕਣਾ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ। ਪਰ ਹਾਈ ਕੋਰਟ ਕੀ ਕਹਿੰਦੀ ਹੈ, ਬਾਕੀ ਲੋਕ ਕੀ ਕਹਿੰਦੇ ਨੇ, ਸਰਕਾਰਾਂ ਨੇ ਆਪਣੇ ਸੁਭਾਅ ਆਪਣੀ ਖਸਲਤ ਮੁਤਾਬਕ ਹੀ ਚੱਲਣਾ ਹੁੰਦਾ। ਤੇ ਜਿਹੜੀ ਮੋਦੀ ਸਰਕਾਰ ਹੈ, ਇਹਦਾ ਜੋ ਸਾਰਾ ਖਾਸਾ ਹੈ, ਆਪਾਂ ਉਹਦੇ ਬਾਰੇ ਨਾ ਦੁਹਰਾਉਣ ਦੀ ਲੋੜ ਹੈ, ਨਾ ਵਿਸਥਾਰ 'ਚ ਜਾਣ ਦੀ ਲੋੜ। ਇਹ ਪਤਾ ਹੈ ਕਿ ਇਹ ਕਿੰਨੀ ਫਾਸ਼ੀਵਾਦੀ ਜਾਂ ਇਹਦੇ ਅੰਦਰ ਲੋਕਾਂ ਦੇ ਉੱਤੇ ਜ਼ੁਲਮ ਢਾਉਣ ਦੀ ਜਿਹੜੀ ਹੈਗੀ ਹੈ ਇੱਕ ਹੁੱਲ, ਉਹ ਕਿਵੇਂ ਉੱਠਦੀ ਹੈ, ਉਹ ਕਿੰਨੇ ਥਾਵਾਂ 'ਤੇ ਪ੍ਰਗਟ ਹੋ ਚੁੱਕੀ ਹੈ, ਪਿਛਲੀ ਵਾਰ ਵੀ ਹੋ ਚੁੱਕੀ। ਚਲੋ ਹੁਣ ਜੋ ਸਥਿਤੀ ਹੈ ਤਾਜ਼ਾ, ਜਦੋਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ, ਤਾਂ ਇਹ ਹੈ ਕਿ ਬਹੁਤ ਹੀ ਤਣਾਅ ਬਣਿਆ ਹੋਇਆ, ਕਿਸਾਨ ਅੱਗੇ ਵਧਣ ਦਾ ਯਤਨ ਕਰ ਰਹੇ ਨੇ ਤੇ ਲਗਾਤਾਰ ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬੁਛਾੜਾਂ ਤੇ ਹੋਰ ਸਾਰਾ ਕੁਛ ਉਹ ਕੀਤਾ ਜਾ ਰਿਹਾ। ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਸੰਘਰਸ਼ ਕਰ ਰਹੇ ਆਪਦੇ ਦੇਸ਼ ਦੇ ਅੰਦਰ ਹੀ ਲੋਕਾਂ ਦੇ ਉੱਤੇ ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ। ਸੋ ਇੱਥੋਂ ਇੱਕ ਇੰਡੀਕੇਸ਼ਨ ਮਿਲਦੀ ਹੈ ਕਿ ਜੇ ਲੋੜ ਪਊ ਇਹਨਾਂ ਨੂੰ, ਇਹ ਹਵਾਈ ਜਹਾਜ਼ਾਂ ਦੀ ਵਰਤੋਂ ਵੀ ਕਰਨਗੇ। ਬਾਕੀ ਕਈ ਦੇਸ਼ਾਂ ਦੇ ਵਿੱਚ ਇਹ ਗੱਲਾਂ ਵਾਪਰ ਚੁੱਕੀਆਂ ਤੇ ਇਸ ਗੱਲ ਕਰਕੇ ਗੱਲ ਤਕਰੀਬਨ ਉੱਧਰ ਨੂੰ ਹੀ ਵੱਧਦੀ ਜਾ ਰਹੀ। ਸੋ ਇਸ ਮੌਕੇ ਦੇ ਉੱਤੇ ਸਿਚੁਏਸ਼ਨ ਬਹੁਤ ਤਣਾਅ ਭਰੀ ਹੈ। ਵਾਰ-ਵਾਰ ਕਿਸਾਨ ਅੱਗੇ ਵਧਣ ਦਾ ਯਤਨ ਕਰਦੇ ਨੇ, ਪਰ ਉਹ ਮੂਹਰੋਂ ਪੁਲਿਸ ਵੱਲੋਂ, ਅਰਧ ਸੈਨਿਕ ਬਲਾਂ ਵੱਲੋਂ ਅਜਿਹਾ ਹੱਲਾ ਬੋਲਿਆ ਜਾਂਦਾ ਕਿ ਉਹਨਾਂ ਨੂੰ ਉੱਥੇ ਰੋਕ ਲਿਆ ਜਾਂਦਾ। ਹਾਲਾਤ ਇੰਨੇ ਅਨਿਸ਼ਚਿਤ ਹੈ ਜਾਂ ਤਰਲ ਹੈ ਕਿ ਕਿਸੇ ਮੌਕੇ ਸਥਿਤੀ ਕੋਈ ਵੀ ਕਰਵਟ ਲੈ ਸਕਦੀ। ਪਰ ਇਹਦੇ ਬਾਵਜੂਦ ਆਪਾਂ ਕੁਝ ਗੱਲਾਂ ਕਰਦੇ ਹਾਂ ਇਸ ਕਿਸਾਨ ਅੰਦੋਲਨ ਦੀਆਂ ਕਿ ਇਹ ਕਿੰਨਾਂ ਹਾਲਤਾਂ ਵਿੱਚ ਹੋ ਰਿਹਾ ਤੇ ਇਹਦੀ ਮਹੱਤਤਾ ਕੀ ਜਾਂ ਇਹਦੇ ਪ੍ਰਭਾਵ ਕੀ ਪੈਣਗੇ। ਇੱਕ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਕੱਲ੍ਹ ਨੂੰ ਦੀਪ ਸਿੱਧੂ ਦੀ ਬਰਸੀ ਵੀ ਆ ਰਹੀ ਹੈ, ਦੂਜੀ ਬਰਸੀ। ਤੇ ਦੀਪ ਸਿੱਧੂ ਤੇ ਕਿਸਾਨ ਅੰਦੋਲਨ, ਇਹ ਦੋਵੇਂ ਚੀਜ਼ਾਂ ਹੁਣ ਇੱਕ ਦੂਜੇ ਨਾਲੋਂ ਤੋੜ ਕੇ ਨਹੀਂ ਦੇਖਿਆ। ਜਦੋਂ ਵੀ ਕਿਤੇ ਕਿਸਾਨ ਅੰਦੋਲਨ ਦੀ ਚਰਚਾ ਹੋਊ ਦਿੱਲੀ ਵਾਲੇ 2020 ਤੋਂ ਲੈ ਕੇ ਤਾਂ ਦੀਪ ਸਿੱਧੂ ਦੇ ਨਾਂ ਨੂੰ ਉਹਦੇ ਤੋਂ ਵੱਖ ਨਹੀਂ ਕੀਤਾ। ਸੋ ਇਸ ਕਰਕੇ ਆਪਾਂ ਥੋੜ੍ਹੀਆਂ ਦੋ ਚਾਰ ਗੱਲਾਂ ਇਹ ਵੀ ਕਰਾਂਗੇ ਕਿ ਅੱਜ ਜਦੋਂ ਇਹ ਦੂਜਾ ਗੇੜ ਸ਼ੁਰੂ ਹੋ ਗਿਆ ਕਿਸਾਨ ਅੰਦੋਲਨ, ਤਾਂ ਕੁਛ ਗੱਲਾਂ ਪਹਿਲੇ ਦੀਆਂ ਵੀ ਚਿਤਾਰਨ ਦੀ ਲੋੜ ਪਊ ਤੇ ਦੀਪ ਸਿੱਧੂ ਦੀ ਕੀ ਵਿਰਾਸਤ ਸੀ, ਉਹਨੇ ਉਦੋਂ ਕਿਸ ਕਿਸਮ ਦਾ ਰੋਲ ਨਿਭਾਇਆ, ਕਿਹੜੀਆਂ ਉਹਨੇ ਗੱਲਾਂ ਕੀਤੀਆਂ, ਅੱਜ ਉਹਨਾਂ ਗੱਲਾਂ ਦੀ ਕਿੰਨੀ ਕੁ ਸਾਰਥਕਤਾ ਹੈ, ਤੇ ਉਹ ਆਪਾਂ ਥੋੜ੍ਹੀਆਂ ਦੋ ਚਾਰ ਗੱਲਾਂ ਇੱਥੇ ਅੱਜ ਕਰਾਂਗੇ। ਨੰਬਰ 1 ਕਿ ਦੀਪ ਸਿੱਧੂ ਦੇ ਖਿਲਾਫ ਸਾਰਿਆਂ ਨੂੰ ਪਤਾ ਆਪਾਂ ਨੂੰ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਉਦੋਂ 32 ਜਥੇਬੰਦੀਆਂ, ਉਹ ਤਕਰੀਬਨ ਸਾਰੀਆਂ ਦੀਆਂ ਸਾਰੀਆਂ ਐਵੇਂ ਇੱਕ ਦੋ ਨੂੰ ਛੱਡ ਕੇ ਉਹਨਾਂ ਨੇ ਖਾਸ ਕਰਕੇ 26 ਜਨਵਰੀ ਤੋਂ ਬਾਅਦ ਦੀਪ ਸਿੱਧੂ ਦੇ ਖਿਲਾਫ ਕਿੰਨਾ ਜ਼ਹਿਰੀਲਾ ਪ੍ਰਚਾਰ ਕੀਤਾ ਸੀ। ਜਦੋਂ ਸਟੇਜ ਦੇ ਉੱਤੋਂ ਉਹਨੂੰ ਗਦਾਰ ਐਲਾਨਿਆ ਗਿਆ ਸੀ, ਨਾਅਰੇ ਲਵਾਏ ਗਏ ਸੀ ਤੇ ਇੱਕ ਉਹਦੇ ਖਿਲਾਫ ਨਫ਼ਰਤ ਦਾ ਇੱਕ ਜਨੂੰਨ ਭੜਕਾਇਆ ਗਿਆ, ਜਿਹੜਾ ਆਮ ਤੌਰ ਤੇ ਫਾਸ਼ੀਵਾਦ ਦਾ ਪ੍ਰਤੀਕ ਹੁੰਦਾ। ਉਹ 'ਤੇ ਹਮਲਾ ਵੀ ਹੋਇਆ ਤੇ ਯਤਨ ਕੀਤੇ ਗਏ ਕਿ ਉਹਨੂੰ ਕੋਈ ਨੁਕਸਾਨ ਪਹੁੰਚਾਇਆ। ਅੱਜ ਜਦੋਂ ਅਸੀਂ ਦੇਖ ਰਹੇ ਹਾਂ ਜੋ ਕੁਛ ਅੱਜ ਸ਼ੰਭੂ ਤੇ ਖਨੌਰੀ 'ਚ ਦੇਖਣ ਨੂੰ ਮਿਲਿਆ, ਉਹਦੇ 'ਚ ਇੱਕ ਗੱਲ ਤਾਂ ਇਹ ਹੈ ਕਿ ਉਸ ਦੀਪ ਸਿੱਧੂ ਦੇ ਖਿਲਾਫ ਜਿਹੜੀ ਐਡੀ ਵੱਡੀ ਮੁਹਿੰਮ ਵਿੱਢੀ ਸੀ ਨਫ਼ਰਤ ਦੀ ਤੇ ਵਿਰੋਧ ਦੀ ਤੇ ਦੁਸ਼ਮਣੀ ਦੀ ਤੇ ਘਟੀਆ ਭੰਡੀ ਪ੍ਰਚਾਰ ਦੀ, ਜਿਹੜੇ ਉਹਦੇ ਮੁੱਖ ਚਿਹਰੇ ਸੀ ਉਹ ਇੱਥੋਂ ਅੱਜ ਗਏ। ਮੁੱਖ ਚਿਹਰੇ ਸੀਗੇ ਬਲਵੀਰ ਸਿੰਘ ਰਾਜੇਵਾਲ ਤੇ ਦੂਜਾ ਜੋਗਿੰਦਰ ਸਿੰਘ ਉਗਰਾਹਾਂ। ਉਹ ਦੋਵੇਂ ਚਿਹਰੇ ਵੀ ਗਾਇਬ ਹੈ ਇੱਥੋਂ, ਐਬਸੈਂਟ, ਗੈਰ ਹਾਜ਼ਰ, ਤੇ ਉਹਨਾਂ ਦੀਆਂ ਜਥੇਬੰਦੀਆਂ ਵੀ। ਇਹ ਜਿਹੜੀਆਂ ਦੋਵੇਂ ਜਥੇਬੰਦੀਆਂ ਨੇ ਜਾਂ ਦੋਵੇਂ ਚਿਹਰੇ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਰਦਾਰ ਸਰਬਣ ਸਿੰਘ ਪੰਧੇਰ, ਇਹਨਾਂ ਨੇ ਠੀਕ ਹੈ ਕਿ ਕੁਝ ਮੌਕਿਆਂ ਦੇ ਉੱਤੇ ਸਮਝੌਤੇ ਵਾਦ ਦਾ ਜਿਹੜਾ ਸੀਗਾ ਰੁਝਾਨ ਉਹ ਪ੍ਰਗਟਾਇਆ, ਦਬਾਅ ਹੇਠ ਆਏ ਜਾਂ ਪ੍ਰਭਾਵ ਹੇਠ ਆਏ ਜਾਂ ਗਲਤਫਹਿਮੀ ਜੋ ਵੀ ਹੋਇਆ। ਖਾਸ ਕਰਕੇ ਜਿਹੜਾ ਸਰਬਣ ਸਿੰਘ ਪੰਧੇਰ ਹੈ, ਉਹਨੇ 26 ਜਨਵਰੀ ਤੋਂ ਬਾਅਦ ਜੋ ਪਹਿਲੀ ਸਟੇਟਮੈਂਟ ਦਿੱਤੀ, ਦੀਪ ਦੇ ਖਿਲਾਫ ਬੋਲਿਆ ਖਾਮਖਾਹ, ਉਹ ਸ਼ਾਇਦ ਆਪਦੇ ਡਰ ਚੋਂ ਜਾਂ ਇੱਕ ਦਬਾਅ ਹੇਠ ਆ ਕੇ, ਪਰ ਓਵਰਆਲ ਇਹਨਾਂ ਦਾ ਦੀਪ ਸਿੱਧੂ ਪ੍ਰਤੀ ਕੋਈ ਬਹੁਤਾ ਮਾੜਾ ਉਹ ਨਹੀਂ ਸੀ। ਕੋਸ਼ਿਸ਼ ਕਰਦੇ ਰਹੇ ਕਿ ਉਹਦੇ ਨਾਲ ਰਾਬਤਾ ਬਣਾ ਕੇ ਚੱਲਿਆ ਜਾਏ। ਤੇ ਉਹ ਜਿਹੜੇ ਚਿਹਰੇ ਸੀਗੇ ਉਹ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਤੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਇਹ ਸਭ ਤੋਂ ਵੱਧ ਸੀ। ਬਾਕੀ ਚਲੋ ਉਹਨਾਂ ਦੇ ਸਹਾਇਕ ਸੀਗੇ ਡਾਕਟਰ ਦਰਸ਼ਨਪਾਲ ਤੇ ਬੂਟਾ ਸਿੰਘ, ਉਹ ਵੀ ਇੱਥੋਂ ਅੱਜ ਗੈਰ ਹਾਜ਼ਰ ਨੇ, ਸੋ ਫਾਰ ਸੰਘਰਸ਼ ਚੋਂ ਹੀ ਪਾਸੇ ਨੇ ਅਜੇ ਤੱਕ। ਚਲੋ ਲਾਮਬੰਦੀ ਜੋ ਅੱਜ ਦ੍ਰਿਸ਼ ਆ ਰਹੇ ਨੇ ਉਹਦੇ ਚੋਂ ਲੱਗ ਰਿਹਾ ਕਿ ਭਾਵੇਂ ਦੋ ਜਥੇਬੰਦੀਆਂ ਦਾ ਸੱਦਾ ਹੈ, ਪਰ ਲਾਮਬੰਦੀ ਉਹੀ ਹੈ ਜੋ ਬੱਤੀਆਂ ਵੇਲੇ ਹੋ ਗਈ ਸੀ, ਉਹ ਉਭਾਰ ਓਡਾ ਹੀ ਹੈ, ਪ੍ਰਭਾਵ ਓਡਾ ਹੀ ਬਣ ਰਿਹਾ ਹੈ। ਹਾਲਾਂਕਿ ਜੇ ਸਾਰੇ ਰਲ ਕੇ ਚੱਲੇ ਹੁੰਦੇ ਤਾਂ ਨੈਚੁਰਲੀ ਕਿਤੇ ਇਦੋਂ ਵੱਧ ਇਕੱਠ ਹੋਰ ਕਿਤੇ ਵੱਧ ਹੋ ਸਕਦਾ, ਪਰ ਫਿਰ ਵੀ ਲੋਕਾਂ ਨੇ ਇੱਕ ਜਿਹੜਾ ਲੜਨ ਦਾ ਜਜ਼ਬਾ ਹੈ ਉਹ ਦਿਖਾਇਆ ਤੇ ਅਜੇ ਤੱਕ ਦਿਖਾ ਰਹੇ। ਤੇ ਇੱਕ ਸਮੱਸਿਆ ਉੱਥੇ ਜਿਹੜੀ ਉਦੋਂ ਉਸ ਮੌਕੇ ਆਈ ਸੀ 26 ਜਨਵਰੀ ਨੂੰ, ਜਦੋਂ 2020 ਦੇ ਵਿੱਚ ਦਿੱਲੀ ਨੂੰ ਤੁਰੇ ਸੀਗੇ, ਉਦੋਂ ਜਿਹੜੀਆਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਤਾਂ ਬਾਰਡਰ ਜਿੱਥੇ ਸਾਨੂੰ ਰੋਕ ਲੈਣਗੇ ਅਸੀਂ ਉੱਥੇ ਬਹਿ ਜਾਵਾਂਗੇ, ਅਸੀਂ ਅੱਗੇ ਨਹੀਂ ਜਾਣਾ। ਐਤਕਾਂ ਇਹਨਾਂ ਦੋਹਾਂ ਲੀਡਰਾਂ ਨੇ ਇਸ ਰੂਪ 'ਚ ਨਹੀਂ ਇਹ ਗੱਲ ਕਹੀ ਕਿ ਅਸੀਂ ਅੱਗੇ ਵਧਣਾ ਹੈ, ਪਰ ਵਧਣਾ ਬਕਾਇਦਾ ਇੱਕ ਜਾਬਤੇ 'ਚ ਰਹਿ ਕੇ। ਸੋ ਕੋਈ ਆਪਾ ਧਾਪੀ ਨਾ ਹੋਵੇ, ਕੋਈ ਇਸ ਤਰ੍ਹਾਂ ਦਾ ਜ਼ਬਤ ਭੰਗ ਨਾ ਹੋਵੇ ਤੇ ਕੋਈ ਵੀ ਕਾਹਲੀ 'ਚ ਜਾਂ ਕਿਸੇ ਇਸ ਤਰ੍ਹਾਂ ਦਾ ਇੱਕ ਬੰਦੇ ਦੇ ਮਨ 'ਚ ਆਈ ਗੱਲ ਤੇ ਉਹ ਉਸ ਮੁਤਾਬਕ ਚੱਲ ਪਈਏ, ਵੀ ਜੋ ਵੀ ਹੋਣਾ ਆਪਾਂ ਆਪਸੀ ਸਹਿਮਤੀ ਨਾਲ ਹੀ ਜਾਣਾ। ਤੋ ਇਸ ਪੱਖੋਂ ਕਿਹਾ ਜਾ ਸਕਦਾ ਕਿ ਅਜੇ ਤੱਕ ਲੋਕਾਂ ਦੇ ਵਿੱਚ ਇਹਨਾਂ ਦੋਹਾਂ ਲੀਡਰਾਂ 'ਚ ਕੁਛ ਭਰੋਸਾ ਹੈ, ਮੰਨ ਵੀ ਰਹੇ ਨੇ ਉਹਨਾਂ ਦੀ, ਪਰ ਇੱਕ ਸਮੱਸਿਆ ਫੇਰ ਵੀ ਆ ਰਹੀ ਹੈ, ਤਣਾਅ ਫੇਰ ਵੀ ਬਣਿਆ ਹੋਇਆ। ਜਿਹੜੇ ਨੌਜਵਾਨ ਹੈ ਜਿਨ੍ਹਾਂ ਦੇ ਵਿੱਚ ਲੜਨ ਦਾ ਜ਼ਿਆਦਾ ਜਜ਼ਬਾ ਹੈ, ਉਹ ਜ਼ਿਆਦਾ ਉਹਨਾਂ ਨੂੰ ਹੈ ਇਹਨੂੰ ਹੋਰ ਤਿੱਖਾ ਕਰੀਏ ਤੇ ਅਸੀਂ ਅੱਗੇ ਜਾਣਾ ਹੀ। ਪਰ ਉਹ ਪਿਛਲੀ ਵਾਰ ਜਿਹੜੇ ਸੀਗੇ ਰਾਜੇਵਾਲ ਵਗੈਰਾ, ਉਹ ਉਸ ਸੀਨ ਤੋਂ, ਲੜਾਈ ਦੇ ਮੋਰਚੇ ਤੋਂ ਪਿੱਛੇ ਸੀਗੇ, ਉੱਥੇ ਹਾਜ਼ਰ ਨਹੀਂ ਸੀ। ਐਤਕੀ ਇਹ ਬੰਦੇ ਉੱਥੇ ਹਾਜ਼ਰ ਨੇ, ਬਕਾਇਦਾ ਸਿਚੁਏਸ਼ਨ ਦਾ ਜਾਇਜ਼ਾ ਲੈ ਰਹੇ ਨੇ, ਵਾਰ-ਵਾਰ ਪ੍ਰੈਸ ਕਾਨਫਰੰਸ ਕਰਕੇ ਆਪਣੀ ਸਥਿਤੀ ਸਪਸ਼ਟ ਕਰ ਰਹੇ ਨੇ ਤੇ ਆਪਦੇ ਕਾਡਰ ਨਾਲ ਬਕਾਇਦਾ ਰਾਬਤਾ ਰੱਖ ਰਹੇ ਨੇ। ਚਲੋ ਇੰਨੀਆਂ ਕੁ ਗੱਲਾਂ ਇਹ ਥੋੜ੍ਹੀਆਂ ਜਿਹੀਆਂ ਪੋਜ਼ੀਟਿਵ ਹੈ ਦੀ ਤੁਲਨਾ 'ਚ। ਇਹ ਗੱਲ ਕਹਿਣੀ ਅਤਕਥਨੀ ਨਹੀਂ ਹੋ ਕਿ ਇਹ ਜੇ ਅੱਜ ਇਸ ਤਰ੍ਹਾਂ ਕਰ ਰਹੇ ਨੇ, ਜੇ ਕੋਈ ਸਿੱਖੇ ਨੇ ਤੇ ਸੰਭਲ ਕੇ ਚੱਲ ਰਹੇ ਨੇ, ਤਾਂ ਦੀਪ ਸਿੱਧੂ ਦਾ ਇਹਦੇ ਵਿੱਚ ਰੋਲ ਬਣਦਾ, ਕਿਉਂਕਿ ਪਿਛਲੀ ਵਾਰ ਉਹਨੇ ਉਹ ਲੋਕਾਂ ਨੂੰ ਜਿਹੜੇ ਬੰਦੇ ਬਾਗੀ ਹੋ ਕੇ ਚੱਲੇ, ਉਦੋਂ ਬਾਗੀ ਹੋ ਕੇ ਚੱਲਣਾ ਜਸਟੀਫਾਈਡ ਸੀ, ਬਣਦਾ ਵੀ ਸੀ, ਹੱਕ ਬਜਾਨਬ ਸੀ, ਕਿਉਂਕਿ ਜਿਹੜੇ ਲੀਡਰਾਂ 'ਤੇ ਉਹਨਾਂ ਦਾ ਭਰੋਸਾ ਹੀ ਨਹੀਂ ਸੀ, ਜਿਹੜੇ ਉਹਨਾਂ ਨੂੰ ਉੱਥੇ ਅੱਗੇ ਵਧਣ ਤੋਂ ਰੋਕ ਰਹੇ ਸੀ ਬਿਲਕੁਲ ਹੀ ਵੀ ਅਸੀਂ ਤਾਂ ਜਾਣਾ ਹੀ ਨਹੀਂ, ਜਿੱਥੇ ਕਹਿਣਗੇ ਬਹਿ ਜਾਂਗੇ। ਸੋ ਦੀਪ ਸਿੱਧੂ ਨੇ 26 ਜਨਵਰੀ ਨੂੰ ਵੀ ਤੇ 26 ਨਵੰਬਰ ਨੂੰ ਵੀ ਜਿਹੜੀ ਗੱਲ ਦੇ ਉੱਤੇ ਜ਼ੋਰ ਦਿੱਤਾ ਉਹ ਇਹ ਸੀ ਕਿ ਲੋਕਾਂ ਦੇ ਵਹਿਣ ਨੂੰ ਪਛਾਣੋ, ਲੋਕਾਂ ਦੇ ਰੌ ਨੂੰ ਪਛਾਣੋ, ਤੇ ਲੀਡਰ ਉਹ ਹੈ ਜਿਹੜਾ ਲੋਕਾਂ ਦੇ ਰੌ ਨੂੰ ਪਛਾਣ ਕੇ ਅਗਵਾ, ਤੇ ਉਹਨਾਂ ਨੂੰ ਤੁਸੀਂ ਉਹਨਾਂ ਦੇ ਖਿਲਾਫ ਨਾ ਬੋਲੋ, ਉਹਨਾਂ ਦਾ ਵਿਰੋਧ ਨਾ ਕਰੋ, ਉਹਨਾਂ ਨੂੰ ਡੱਕਣ ਦੀ ਇਸ ਰੂਪ ਦੇ ਵਿੱਚ ਕੋਸ਼ਿਸ਼ ਨਾ। ਸੋ ਪਿਛਲੀ ਵਾਰ ਉਹ ਲੀਡਰ ਜਿਹੜੇ ਸੀਗੇ ਉਹ ਉਸ ਵਹਿਣ ਤੋਂ ਟੁੱਟੇ ਹੋਏ ਸੀ, ਉਹ ਸਾਬਤ ਹੋ ਗਿਆ 26 ਜਨਵਰੀ ਨੂੰ ਵੀ ਹੋ ਗਿਆ ਕਿ ਲੋਕ ਉਹਨਾਂ ਨੂੰ ਠੁਕਰਾ ਕੇ ਲੱਖਾਂ ਦੀ ਗਿਣਤੀ 'ਚ ਰਿੰਗ ਰੋਡ ਤੇ ਵਧੇ ਅੱਗੇ। ਉਹਨਾਂ ਨੇ ਆਪਣਾ ਲਾਲ ਕਿਲੇ ਦੇ ਉੱਤੇ ਜਿਹੜਾ ਨਿਸ਼ਾਨ ਸਾਹਿਬ ਝੁਲਾ ਕੇ ਫੇਰ ਹੀ ਤਸੱਲੀ, ਉਸ ਤੋਂ ਬਾਅਦ ਹੀ ਉੱਥੋਂ। ਸੋ ਇੱਕ ਤਾਂ ਇੱਥੋਂ ਇਹ ਸਬਕ ਜਿਹੜਾ ਹੈ ਗ੍ਰਹਿਣ ਕਰ ਲੈਣਾ ਚਾਹੀਦਾ ਕਿ ਲੋਕਾਂ ਦੇ ਰੌਂ ਤੋਂ ਉਲਟ ਚੱਲਣਾ, ਲੋਕਾਂ ਦਾ ਰੌ ਭਾਂਪੋ ਤੇ ਫੇਰ ਉਹਨੂੰ ਅਗਵਾਈ ਦਿਓ, ਫੇਰ ਹੀ ਤੁਹਾਡੇ 'ਚ ਲੋਕਾਂ ਦਾ ਭਰੋਸਾ ਵੱਧ ਸਕਦਾ। ਦੂਜੀ ਗੱਲ, ਇਹ ਜਿਹੜੀਆਂ ਕੁਝ ਜਥੇਬੰਦੀਆਂ ਸੀ ਜਿਹੜੇ ਬਦਨਾਮ ਚਿਹਰੇ ਮੈਂ ਕਹਿਣਾ, ਇੱਕ ਉਹਨਾਂ ਦੇ ਵਿੱਚ ਕੁਲਵੰਤ ਸਿੰਘ ਸੰਧੂ ਵੀ ਸੀ, ਜਿਹੜਾ ਖਾੜਕੂ ਸੰਘਰਸ਼ ਵੇਲੇ ਪੁਲਿਸ ਦਾ ਨਾਮੀ ਟਾਊਟ ਪੂਰਾ ਬਦਨਾਮ ਹੋ ਚੁੱਕਿਆ ਸੀ, ਪਰ ਉਹਨੂੰ ਬਹੁਤ ਸਪੇਸ ਦਿੱਤੀ ਗਈ ਤੇ ਉਹ ਸਭ ਤੋਂ ਵੱਧ ਦੀਪ ਸਿੱਧੂ ਨੂੰ ਭੰਡਣ ਦੇ ਜਾਂ ਜਿਹੜੇ ਬੰਦੇ ਬਾਗੀ ਨੌਜਵਾਨ ਸੀਗੇ, ਜੁਝਾਰੂ ਸੀ, ਜਿਨ੍ਹਾਂ ਵਿੱਚ ਜਜ਼ਬਾ ਸੀ, ਉਹਨਾਂ ਨੂੰ ਪਿੱਛੇ ਰੱਖਣ ਤੇ ਆਪਦਾ ਆਪ ਚਮਕਾਉਣ 'ਚ ਉਹਦੇ ਇੱਕ ਬਹੁਤ। ਸੋ ਇਹੋ ਜਿਹੇ ਜਿਹੜੇ ਸਾਰੇ ਚਿਹਰੇ ਆ ਉਹ ਐਤਕਾਂ ਉੱਥੇ ਕਿਤੇ ਵੀ ਨਜ਼ਰ ਨਹੀਂ ਆ ਰਹੇ। ਸੋ ਇਹ ਇਸ ਕਰਕੇ ਹੋ ਗਿਆ ਕਿ ਦੀਪ ਸਿੱਧੂ ਨੇ ਆਪਦੇ ਬਿਰਤਾਂਤ ਰਾਹੀਂ, ਆਪਦੇ ਨੈਰੇਟਿਵ ਰਾਹੀਂ, ਆਪਦੀਆਂ ਗੱਲਾਂ ਰਾਹੀਂ ਇੱਕ ਜਜ਼ਬਾ ਭਰਤਾ ਕੌਮ ਦੇ ਵਿੱਚ, ਖਾਸ ਕਰਕੇ ਯੂਥ ਦੇ ਵਿੱਚ, ਕਿ ਹੁਣ ਇਹੋ ਜਿਹੇ ਬੰਦੇ ਉਹ ਪ੍ਰਵਾਨ ਨਹੀਂ ਹੋਣਗੇ, ਉਹਨਾਂ ਨੂੰ ਪਿੱਛੇ ਰਹਿ ਕੇ ਚੱਲਣਾ ਤੇ ਲੀਡਰ ਨਵੇਂ ਆਉਣਗੇ ਜਿਹੜੇ ਸਮੇਂ ਦੇ ਹਾਣੀ ਬਣ ਕੇ ਚੱਲਣ। ਦੂਜੀ ਗੱਲ, ਦੀਪ ਸਿੱਧੂ ਨੇ ਉਦੋਂ ਵੀ ਕਿਹਾ ਸੀ ਕਿ ਉੱਥੋਂ ਮੁੜਨ 'ਚ ਕਾਹਲੀ ਕੀਤੀ ਹੈ। ਮੰਗਾਂ ਜਿਸ ਤਰ੍ਹਾਂ ਐਲਾਨ ਉਹਨਾਂ ਨੇ ਕਰਤਾ ਸੀ ਵੀ ਅਸੀਂ ਮੰਨ ਲਈਆਂ, ਪਰ ਜਿਸ ਕਿਸਮ ਦਾ ਭਰੋਸਾ ਕੀਤਾ ਕੱਚੇ ਆਧਾਰ ਦੇ ਉੱਤੇ, ਇਹ ਪਤਾ ਹੀ ਸੀ ਕਿ ਉਹ ਇਹ 'ਤੇ ਨਿਭਣਗੇ ਕਿ ਨਹੀਂ ਨਿਭਣਗੇ। ਉਹ ਜੇ ਥੋੜ੍ਹਾ ਜਿਹਾ ਹੋਰ ਸਬਰ ਕਰਕੇ ਉੱਥੇ ਬੈਠੇ ਰਹਿੰਦੇ ਤਾਂ ਸ਼ਾਇਦ ਇਦੋਂ ਵੱਧ ਗੱਲਾਂ ਕੁਛ ਮਨਵਾਈਆਂ ਜਾ ਸਕਦੀਆਂ ਸੀ ਲਿਖਤੀ ਰੂਪ ਦੇ ਵਿੱਚ। ਤੇ ਲਿਖਤੀ ਰੂਪ 'ਚ ਤਾਂ ਉਦੋਂ ਕੁਛ ਵੀ ਨਹੀਂ ਸੀ ਹੋਇਆ, ਇਹਨਾਂ ਨੂੰ ਤਾਂ ਬੁਲਾਇਆ ਵੀ ਨਹੀਂ, ਇਹਨਾਂ ਨੂੰ ਤਾਂ ਪੁੱਛਿਆ ਵੀ ਨਹੀਂ, ਇੱਕ ਤਰਫਾ ਐਲਾਨ ਕੀਤਾ ਉਹਨਾਂ ਨੇ। ਕਾਹਲੀ ਕਿਹੜੀ ਗੱਲ ਦੀ ਸੀ ਉਹ ਬਾਅਦ 'ਚ ਜ਼ਾਹਰ ਹੋ ਗਿਆ, ਕਾਹਲੀ ਇਲੈਕਸ਼ਨ। ਇਹ ਮਨ ਦੇ ਵਿੱਚ ਉਹਨਾਂ ਨੂੰ ਵਹਿਮ ਹੋ ਗਿਆ ਕਿਤੇ, ਖਾਸ ਕਰਕੇ ਰਾਜੇਵਾਲ ਤੇ ਜਿਹੜੇ ਉਹਦੇ ਕੁਛ ਸੀਗੇ ਕਹਿ ਲਓ ਕਿ ਦੁਮ ਛੱਲੇ, ਜਿਨ੍ਹਾਂ ਦੇ ਪੱਲੇ ਕੁਛ ਵੀ ਨਹੀਂ ਸੀਗਾ, ਹੇਠਾਂ ਕੁਛ ਵੀ ਨਹੀਂ, ਬਸ ਉਹ ਸਟੇਜ ਮਿਲ ਗਈ, ਰੋਜ਼ ਬਿਆਨ ਦੇਣ ਦਾ ਹੋ ਗਿਆ ਤੇ ਉਹ ਆਪਦੇ ਆਪ ਨੂੰ ਲੀਡਰ ਸਮਝਣ। ਤੇ ਉਹਨਾਂ ਨੂੰ ਇਹ ਸੀ ਵੀ ਹੁਣ ਫਟਾਫਟ ਤਾਜ਼ਾ ਤਾਜ਼ਾ ਕੈਸ਼ ਕਰ ਲਈਏ ਇਲੈਕਸ਼ਨਾਂ ਦੇ ਵਿੱਚ। ਉਹ ਜਿਹੜੀ ਲਾਲਸਾ ਸੀਗੀ, ਇੰਨੀ ਤੀਬਰ ਲਾਲਸਾ, ਉਸ ਨੇ ਸਾਰਾ ਗੱਲ ਖਰਾਬ ਕੀਤੀ। ਤੇ ਦੀਪ ਸਿੱਧੂ ਇਸ ਖਾਸੇ ਨੂੰ ਬੁੱਝ ਚੁੱਕਿਆ ਸੀ ਕਿ ਇਹ ਬੰਦੇ ਇਸ ਕਿਸਮ ਦੇ, ਇਹ ਤੁਹਾਨੂੰ ਧੋਖਾ ਦੇਣਗੇ ਦੇਣ, ਤੇ ਲਗਾਤਾਰ ਅਗਾਹ ਕਰਦਾ ਰਹਿੰਦਾ ਸੀ, ਜਿਹਦੇ ਕਰਕੇ ਉਹ ਚੁੱਭਦਾ ਬਹੁਤ ਸੀ ਇਹਨਾਂ ਨੂੰ, ਤੇ ਚੁੱਭਦਾ ਬਹੁਤ ਸੀ। ਤੇ ਫਿਰ ਉਹਨੂੰ ਜਿੰਨਾ ਉਹਨੂੰ ਬਦਨਾਮ ਕਰਨ ਦਾ ਯਤਨ ਕੀਤਾ ਗਿਆ, ਮੈਂ ਦੀਪ ਸਿੱਧੂ ਨੂੰ ਆਪਦੇ ਅਸੂਲਾਂ ਤੇ ਖੜਨ ਦੀ ਤੇ ਲੋਕਾਂ 'ਚ ਧੜੱਲੇ ਨਾਲ ਲਿਜਾਣ ਦੀ ਕੀਮਤ ਬਹੁਤ ਤਾਰਨੀ ਪਈ। ਉਹਨੂੰ ਬਹੁਤ ਕੁਝ ਝੱਲਣਾ ਪਿਆ, ਬੜੇ ਕੁਛ ਚੋਂ ਲੰਘਣਾ ਪਿਆ। ਤੇ ਅੱਜ ਇੰਨਾ ਕੁ ਤਾਂ ਆਪਾਂ ਚਲੋ ਇੰਨੀ ਗੱਲ ਤੱਕ ਸੁੱਖ ਦਾ ਸਾਹ ਲੈ ਸਕਦੇ ਹਾਂ ਕਿ ਉਹ ਹੁਣ ਚਿਹਰੇ ਅਜੇ ਤੱਕ ਪਿੱਛੇ ਨੇ ਉਹ। ਤੇ ਮੇਰਾ ਖਿਆਲ ਹੈ ਕਿ ਦੁਬਾਰਾ ਉਹ ਅੱਗੇ ਨਹੀਂ ਆਉਣੇ ਚਾਹੀਦੇ। ਸੰਘਰਸ਼ 'ਚ ਸ਼ਾਮਲ ਹੋਣ, ਹਰ ਹੋਣ, ਭਾਵੇਂ ਕਾਲਾ ਚੋਰ ਹੈ ਕੋਈ, ਸੰਘਰਸ਼ 'ਚ ਤਾਂ ਸਾਰੇ ਬੰਦੇ ਸ਼ਾਮਲ ਹੋਣ, ਪਰ ਕਦੇ ਵੀ ਹੁਣ ਉਹਨਾਂ ਤੇ ਭਰੋਸਾ ਨਹੀਂ ਕੀਤਾ। ਕਈ ਬੰਦੇ ਜਿਹੜੇ ਦੀਪ ਸਿੱਧੂ ਦੇ ਦੋਸਤ ਸੀ, ਕਲਾਸ ਫੈਲੋ ਸੀ, ਕਾਲਜ ਟਾਈਮ ਦੇ ਸਾਥੀ ਸੀ ਤੇ ਮੁੜ ਕੇ ਕਿਸਾਨ ਆਗੂ ਬਣ ਗਏ, ਉਹਨਾਂ ਨੇ ਵੀ ਉਹ ਨਹੀਂ ਨਿਭਾਇਆ ਤੇ ਉਹਦੀ ਉਹਨਾਂ ਨੂੰ ਅੱਜ ਉਹ ਕਿੱਥੇ ਨੇ, ਉਹ ਪਿੱਛੇ ਨੇ, ਅੱਜ ਪਿਛਲੀਆਂ ਸਫਾਂ 'ਚ ਨੇ, ਅਗਲੀਆਂ ਸਫਾਂ। ਦੂਜੀ ਗੱਲ ਜਿਹੜੀ ਦੀਪ ਸਿੱਧੂ ਕਹਿੰਦਾ ਸੀਗਾ ਉਹ ਇਹ ਹੈ ਕਿ ਇਹਨਾਂ ਦੇ ਵਿੱਚ ਲਾਲਸਾ ਹੈਗੀ, ਬੰਦਿਆਂ 'ਚ ਪੋਲੀਟੀਕਲ ਲਾਲਸਾ ਹੈ। ਲਾਲਸਾ ਕਰਕੇ ਜਿਹੜੀ ਹਰ ਜਥੇਬੰਦੀ ਹੈ ਵੀ ਮੇਰੀ ਭੱਲ ਬਣੇ, ਫੁੱਟ ਕਿਉਂ ਪਈ, ਇਕੱਠੀਆਂ ਕਿਉਂ ਨਹੀਂ ਹੋ ਰਹੀਆਂ? ਜੇ ਬੇਗਰਜ ਹੋ ਕੇ, ਨਿਸ਼ਕਾਮ ਹੋ ਕੇ ਕੌਮ ਕਿਸਾਨਾਂ ਦੀ ਖਾਤਰ ਲੜਨਾ ਚਾਹੁੰਦੀਆਂ, ਫਿਰ ਸਵਾਲ ਤਾਂ ਇਹ ਖੜਾ ਹੁੰਦਾ ਇਕੱਠੇ ਕਿਉਂ ਨਹੀਂ ਹੁੰਦੇ? ਜਿਹਦਾ ਮਤਲਬ ਨਿਸ਼ਕਾਮ ਨਹੀਂ, ਹਰ ਇੱਕ ਨੂੰ ਇਹ ਹੈ, ਇਹ ਗਾਹਾਂ ਨੂੰ ਵੀ ਪੱਲੇ ਬੰਨ੍ਹ ਲਓ। ਇਹੋ ਜਿਹੀਆਂ ਜਥੇਬੰਦੀਆਂ ਤੋਂ ਲੋੜ ਵੀ ਇਹਨਾਂ ਦੀ, ਲੜਦੀਆਂ ਵੀ ਹੈ, ਪਰ ਲਗਾਤਾਰ ਇਹਨਾਂ ਚੌਕਸੀ ਨਾਲ ਅੱਖ ਰੱਖੋ। ਜਦੋਂ ਹੀ ਕਿਤੇ ਇਹਨਾਂ ਨੂੰ ਇਹ ਲੱਗੂਗਾ ਕਿ ਸਾਨੂੰ ਕੁਛ ਹੁਣ ਮਿਲ ਸਕਦਾ ਹੈ, ਤੇ ਇਹਨਾਂ ਅੰਦਰ ਇਸ ਤੇ ਅੱਜ ਤਾਂ ਹੀ ਉਹ ਜਥੇਬੰਦੀਆਂ ਆਪਸ ਵਿੱਚ ਹੀ ਜਿਹੜੀਆਂ ਉਸ ਮੌਕੇ ਕਿੰਨੀ ਏਕਤਾ ਦਿਖਾਈ ਉਹਨਾਂ ਨੇ, ਕਿਸ ਕਿਸਮ ਰਲ ਕੇ ਚੱਲੀਆਂ, ਤੇ ਉਸ ਤੋਂ ਬਾਅਦ ਖੱਖੜੀਆਂ ਕਰੇਲੇ ਹੋ ਗਏ, ਇੱਕ ਦੂਜੇ ਦੇ ਪੋਤੜੇ ਫਰੋਲਣੇ ਸ਼ੁਰੂ ਕੀਤੇ, ਇੱਕ ਦੂਜੇ ਬੜੇ ਦੋਸ਼ ਲਾਏ, ਤੇ ਉਹ ਹੁਣ ਇੱਕਦਮ ਮੁੜ ਕੇ ਇਕੱਠੇ ਹੋਣਾ ਬਹੁਤ ਔਖਾ, ਤੇ ਨਾ ਮਤਲਬ ਉਹਦਾ ਕੋਈ ਫਾਇਦਾ ਹੋਣ ਮੁੜ ਕੇ ਫਿਰ ਇਕੱਠੇ ਹੁੰਦੇ ਨੇ। ਪਰ ਉਂਝ ਇਹ ਹੈ ਕਿ ਜਿਹਦੇ ਕੋਲ ਜਿੰਨਾ ਵੀ ਕੁਛ ਹੈ ਉਹ ਆਪਦੇ ਆਪਦੇ ਹਿਸਾਬ ਨਾਲ ਇਹ ਸੰਘਰਸ਼ ਦੇ ਵਿੱਚ ਇੱਕ ਐਸ ਸੰਘਰਸ਼ ਨੇ ਕੁਛ ਦਿਨਾਂ ਨਹੀਂ ਗੱਲ ਕਿੰਨੀ ਸਾਫ਼ ਕਰਤੀ ਹੈ, ਬਸ ਜਿਸ ਤਰ੍ਹਾਂ ਕੀਤਾ ਜਾ ਰਿਹਾ ਪੰਜਾਬ ਨੂੰ ਆਈਸੋਲੇਟ ਕਰਕੇ, ਜਿਵੇਂ ਘੇਰਾਬੰਦੀ ਕਰਕੇ, ਜਿਸ ਤੇ ਬੈਰੀਕੇਡ, ਕਿੱਲ ਠੋਕ, ਹੋਰ ਸਾਰਾ ਜੋ ਟੋਟਲ ਰਵੱਈਆ ਹੈ ਉਹ ਦੇਸ਼ ਦੇ ਇੱਕ ਸੂਬੇ ਪ੍ਰਤੀ ਨਹੀਂ ਲੱਗ ਰਿਹਾ। ਉਹ ਹੈ ਕਿ ਕੋਈ ਬੇਗਾਨੀ ਦੇਸ਼ ਵਿਰੋਧੀ ਕੋਈ ਤਾਕਤ ਹੈ ਜਾਂ ਖਿੱਤਾ ਹੈ ਦੇਸ਼ ਵਿਰੋਧੀ, ਉਹਨੂੰ ਇਸ ਤਰ੍ਹਾਂ ਟਰੀਟ ਕੀਤਾ। ਇਹ ਫੇਰ ਦੀਪ ਸਿੱਧੂ ਦੀਆਂ ਕੁਛ ਗੱਲਾਂ ਦੀ ਪੁਸ਼ਟੀ ਹੁੰਦੀ ਕਿ ਹਿੰਦੁਸਤਾਨ ਦੇ ਵਿੱਚ ਜੇ ਜਮਹੂਰੀਅਤ ਜਿਹੜੀ ਹੈ ਉਹ ਇਹ ਮੰਗ ਕਰਦੀ ਹੈ ਕਿ ਸਹੀ ਮਾਅਨਿਆਂ ਦੇ ਵਿੱਚ ਫੈਡਰਲਿਜ਼ਮ ਲਾਗੂ, ਕਿਉਂਕਿ ਫੈਡਰਲਿਜ਼ਮ ਲਾਗੂ ਹੋਊ ਤਾਂ ਬਹੁਤ ਕੁਝ ਸੂਬਾ ਸਰਕਾਰਾਂ ਦੇ ਹੱਥ 'ਚ ਹੋ। ਤੇ ਜੇ ਫੈਡਰਲਿਜ਼ਮ ਲਾਗੂ ਹੋਊ, ਜੇ ਫੈਡਰਲਿਜ਼ਮ ਲਾਗੂ ਕਰਵਾਉਣਾ ਵੀ ਹੈ, ਤਾਂ ਪੰਜਾਬ ਦੇ ਲੋਕਾਂ ਨੂੰ ਆਪਦੀ ਇੱਕ ਅਜਿਹੀ ਪਾਰਟੀ ਦੀ ਲੋੜ ਹੈ ਜਿਹੜੀ ਉਸ ਵਾਸਤੇ ਲੜ ਸਕੇ ਤੇ ਉਹਨਾਂ ਦੇ ਹਿੱਤਾਂ ਤੇ ਪਹਿਰਾ ਦੇ ਸਕੇ। ਇਸ ਗੱਲ ਦੀ ਮਹੱਤਤਾ ਸਾਡੇ ਵਾਸਤੇ। ਪਹਿਲੇ ਕਿਸਾਨ ਅੰਦੋਲਨ ਵੇਲੇ ਵੀ ਜੇ ਕਿਤੇ ਡਬਲ ਇੰਜਨ ਸਰਕਾਰ ਹੁੰਦੀ, ਪੰਜਾਬ 'ਚ ਵੀ ਭਾਜਪਾ ਦੀ ਸਰਕਾਰ ਹੁੰਦੀ, ਤਾਂ ਪੰਜਾਬ 'ਚ ਜਿੰਨੀ ਲਾਮਬੰਦੀ ਕਰਨ ਦੀ ਖੁੱਲ੍ਹ ਮਿਲ ਗਈ ਸੀ ਉਹ ਨਹੀਂ ਮਿਲਣੀ ਸੀ। ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹ ਉਦੋਂ ਕਾਂਗਰਸ ਵਿੱਚ ਸੀ, ਉਹ ਆਪਦੇ ਉਸ ਵਿਰੋਧਾਂ 'ਚੋਂ ਹੀ, ਆਪਦੇ ਰਾਜਸੀ ਲੋੜਾਂ 'ਚੋਂ ਹੀ ਉਹਨੂੰ ਇਹ ਖੁੱਲ੍ਹਾਂ ਦੇਣੀਆਂ ਪੈ ਗਈਆਂ ਸੀ ਤੇ ਪੈਂਦੀਆਂ ਹੀ ਹੁੰਦੀਆਂ ਜੇ ਉਹਨੇ ਲੋਕਾਂ ਦੇ ਵਿੱਚ ਸਰਵਾਈਵ ਕਰਨਾ ਤੇ ਆਪਦਾ ਕੋਈ ਆਧਾਰ ਕਾਇਮ ਰੱਖਣਾ। ਅੱਜ ਭਗਵੰਤ ਮਾਨ ਦੀ ਸਰਕਾਰ ਵੀ ਇਸ ਤਰ੍ਹਾਂ ਹੀ ਹੈ। ਇਹ ਨਹੀਂ ਕਿ ਉਹਦਾ ਦੂਜਿਆਂ ਨਾਲੋਂ ਕੋਈ ਹੋਰ ਊਂ ਬਹੁਤ ਫਰਕ, ਪਰ ਅੱਜ ਉਹਦੀ ਲੋੜ ਹੈ। ਵੋਟਾਂ ਚੋਣਾਂ ਸਿਰ ਤੇ ਖੜ੍ਹੀਆਂ ਨੇ, ਅੱਜ ਉਹ ਆਪਦੀ ਉਸ ਲੋੜ ਦੇ ਵਿੱਚੋਂ ਹੀ ਉਹ ਪੰਜਾਬ ਦੇ ਲੋਕਾਂ ਨਾਲ ਖੜ੍ਹਨ ਦਾ ਉਹਨੂੰ ਪੋਸਚਰ ਘੱਟੋ ਘੱਟ ਲੈਣਾ ਪੈ ਰਿਹਾ ਹੈ। ਇਹਦਾ ਫਾਇਦਾ ਹੁੰਦਾ। ਅੱਜ ਹੀ ਜਿਵੇਂ ਖਬਰ ਆਈ ਹੈ ਕਿ ਪਟਿਆਲੇ ਦੇ DC ਨੇ ਅੰਬਾਲੇ ਦੇ DC ਨੂੰ ਕਿਹਾ ਕਿ ਡਰੋਨ ਸਾਡੇ ਜ਼ਿਲ੍ਹੇ ਦੀ ਹੱਦ 'ਚ ਨਹੀਂ। ਇਹੋ ਜਿਹੀਆਂ ਗੱਲਾਂ ਬਹੁਤ ਚੰਗੀਆਂ ਨੇ ਜੇ ਇਹੋ ਜਿਹੀਆਂ ਵਾਪਰਨ ਵੀ ਭਾਈ ਇਹ ਸਾਡਾ ਖਿੱਤਾ ਹੈ। ਇੱਥੋਂ ਹੀ ਫਿਰ ਹੌਲੀ ਹੌਲੀ ਸੋਵਰੈਂਟੀ ਦੀ ਜਿਹੜੀ ਗੱਲ ਹੈ ਉਹ ਚੱਲਦੀ ਹੈ। ਸੋ ਜੋ ਜਿੱਧਰ ਨੂੰ ਵੱਧ ਰਹੀ ਹੈ ਮੋਦੀ ਸਰਕਾਰ, ਮੈਨੂੰ ਲੱਗਦਾ ਕਿ ਸਿੱਖਾਂ ਦੀ ਆਜ਼ਾਦੀ ਦੀ ਰਾਹ ਨੂੰ ਥੋੜ੍ਹਾ ਸੌਖਾ ਬਣਾ ਦੂ। ਅੱਜ ਹੀ ਕੰਤਾ ਬੋਲ ਰਿਹਾ ਸੀਗਾ ਕੁਲਵੰਤ ਸਿੰਘ ਸੰਧੂ ਪ੍ਰੈਸ ਕਾਨਫਰੰਸ ਦੇ ਵਿੱਚ, ਕਹਿੰਦਾ ਇਹ ਤਾਂ ਐਂ ਕਰ ਰਹੇ ਨੇ ਵੀ ਜਿਵੇਂ ਪੰਜਾਬ ਕਿਸੇ ਹੋਰ ਦੇਸ਼ ਦਾ ਹਿੱਸਾ ਹੁੰਦਾ। ਹੁਣ ਭਾਵੇਂ ਉਹ ਤਾਂ ਚਿੰਤਾ ਪ੍ਰਗਟ ਕਰ ਰਿਹਾ ਵੀ ਲੋਕਾਂ 'ਚ ਬੇਗਾਨਗੀ ਨਾ ਕਿਤੇ ਆ ਜੇ, ਭਾਰਤ ਦੇ ਬਣੇ ਰਹਿਣ, ਦੇਸ਼ ਭਗਤ ਬਣੇ ਰਹਿਣ, ਰਾਸ਼ਟਰਵਾਦੀ ਬਣੇ ਰਹਿਣ, ਪਰ ਜਦੋਂ ਅਸੀਂ ਆਪਣੇ ਸਿੱਖ ਕੌਮ ਦੇ ਹਿੱਤਾਂ ਦੇ, ਇਹ ਚੰਗੀ ਗੱਲ ਹੈ। ਬੇਗਾਨਗੀ ਦੀ ਭਾਵਨਾ ਆਊਗੀ, ਇਹ ਚੇਤਨਾ ਨੂੰ ਖੁੰਢੀ ਨਾ ਕਰੋ, ਇਹ ਚੇਤਨਾ ਹੋਰ ਪ੍ਰਚੰਡ ਹੋਣੀ ਚਾਹੀਦੀ ਹੈ। ਕੌਮ ਦਾ ਭਲਾ ਤੇ ਕੌਮ ਦਾ ਬਚਾਅ। ਇੱਕ ਜੋ ਜ਼ਾਹਰਾ ਹਕੀਕਤ ਹੈ ਉਹਨੂੰ ਤੁਸੀਂ ਉੱਤੇ ਮਿੱਟੀ ਪਾ ਦਿਓ ਕਿ ਉਹਨੂੰ ਭੁੱਲਣ ਦਾ ਯਤਨ ਕਰੋ, ਇਹਦੇ 'ਚੋਂ ਤੁਹਾਡਾ ਕੋਈ ਭਲਾ ਨਹੀਂ ਹੋਣਾ। ਸੋ ਆਹ ਕੁਛ ਗੱਲਾਂ ਜੀਆਂ, ਮਤਲਬ ਚਲੋ ਬਾਕੀ ਉਹਨਾਂ ਦੀਆਂ ਮੰਗਾਂ ਕੀ ਨੇ, ਮੰਗਾਂ ਤਾਂ ਪਤਾ ਹੀ ਆਪਾਂ ਨੂੰ ਕਿ ਮੇਨ ਮੰਗ ਫੇਰ ਉਹਨਾਂ ਦੀ MSP, ਪਰ ਇਹ ਆਪਾਂ ਨੂੰ ਸਮਝ ਲੈਣਾ ਚਾਹੀਦਾ ਕਿ ਉਹ ਮੰਗ ਕਦੇ ਵੀ ਮੰਨ, ਕਿਉਂਕਿ ਤੁਸੀਂ ਇੱਕ ਬੁਨਿਆਦੀ ਗੱਲ ਸਮਝੋ, ਜਿੱਥੇ ਵੀ ਪੂੰਜੀਵਾਦ ਵਿਕਸਿਤ ਹੋਇਆ ਹੈ, ਜਿੱਥੇ ਵੱਡੇ ਕਾਰਪੋਰੇਟਸ ਦੇ ਹੱਥ 'ਚ ਸਾਰੀ ਤਾਕਤ ਆਈ ਹੈ, ਉਹ ਕਿਸਾਨੀ ਨੂੰ ਉਜਾੜਨ ਦੇ ਰਾਹ ਪਏ ਨੇ, ਉਹਨਾਂ ਦੀ ਇਹ ਲੋੜ ਹੈ ਤੇ ਉਹ ਸਾਰੇ ਫੈਡਰਲਿਜ਼ਮ ਦੇ ਦੁਸ਼ਮਣ ਹੈ। ਹੁਣ ਜਿੰਨੀਆਂ ਦਵਾਈਆਂ ਦੀਆਂ ਕੰਪਨੀਆਂ ਵੱਡੀਆਂ, ਮਨਸੈਂਟੋ ਵਗੈਰਾ ਕੁਛ ਵੀ, ਉਹ ਬਹੁਤ ਦੁਨੀਆ ਦੀਆਂ ਵੱਡੇ ਮਲਟੀਨੈਸ਼ਨਲ ਕੰਪਨੀਆਂ, ਉਹ ਕੱਲੀ ਕੱਲੀ ਸਰਕਾਰ ਨਾਲ ਸੌਦੇਬਾਜ਼ੀਆਂ ਕਰਨ ਦੀ ਬਜਾਏ ਉਹਨਾਂ ਦਾ ਹਿੱਤ ਇਸ ਗੱਲ 'ਚ ਹੈ ਵੀ ਸੈਂਟਰਲਾਈਜ਼ਡ ਹੋਵੇ ਸਭ ਕੁਛ, ਤੇ ਮੋਦੀ ਨਾਲ ਸਿੱਧਾ ਇੱਕ ਡੀਲ ਕਰਕੇ ਬਾਕੀ ਸਾਰੇ ਦੇਸ਼ ਦੀ ਮਾਰਕੀਟ ਨੂੰ ਕੰਟਰੋਲ ਕਰ ਲਓ, ਕੱਲੇ ਕੱਲੇ ਨਾਲ ਕਿੱਥੇ ਅਸੀਂ ਜਾ ਕੇ ਕਰਾਂਗੇ। ਸੋ ਜਿੱਥੇ ਵੀ ਉਹ ਕੰਪਨੀਆਂ ਗਈਆਂ ਨਾ, ਉਹਨਾਂ ਨੇ ਆਪਣੀ ਪਕੜ ਮਜ਼ਬੂਤ ਕੀਤੀ ਹੈ ਤੇ ਸੈਂਟਰਲਾਈਜੇਸ਼ਨ ਨੂੰ ਉਹਨਾਂ ਨੇ ਤਕੜਾ ਕੀਤਾ। ਸੋ ਇੱਥੇ ਵੀ ਦੋ ਧਾਰਾਵਾਂ ਬੜੀਆਂ ਖਤਰਨਾਕ ਮਿਲ ਰਹੀਆਂ। ਇੱਕ ਤਾਂ ਇਹ ਜਿਹੜੀਆਂ ਹੈਗੀਆਂ ਕਾਰਪੋਰੇਟਸ, ਉਹਨਾਂ ਦੀ ਆਪਦੀ ਇੱਕ ਆਰਥਿਕ ਲੋੜ ਵੀ ਹੈ, ਆਰਥਿਕ ਹਿੱਤਾਂ ਚੋਂ ਉੱਠਦੀ ਲੋੜ ਕਿ ਇੱਥੇ ਫੈਡਰਲਿਜ਼ਮ ਦੀ ਬਜਾਏ ਜਿੰਨਾ ਵੀ ਕੇਂਦਰੀ ਜਿਹੜੀ ਹੈਗੀ ਹੈ ਸੈਂਟਰਲਾਈਜੇਸ਼ਨ ਸਟੇਟ ਦੀ ਹੋ ਸਕੇ, ਉਹਦੀ ਉਹਨਾਂ ਨੂੰ ਲੋੜ। ਇੱਕ ਇਹ ਤਾਂ ਧਾਰਾ ਜਾਂ ਰੁਝਾਨ ਹੈ, ਟੈਂਡੈਂਸੀ ਹੈ। ਦੂਜੀ ਹਿੰਦੂਤਵ ਦੀ, ਕਿ ਹਿੰਦੂਤਵ ਵੀ ਉਹਦੇ ਵਿੱਚ ਜਿਹੜਾ ਫਾਸ਼ੀਵਾਦ ਦਾ ਜਿਹੜਾ ਹੈਗਾ ਐਲੀਮੈਂਟ, ਉਹਨਾਂ ਦੀ ਵੀ ਇਹ ਲੋੜ ਹੈ, ਕਿਉਂਕਿ ਉਹ ਜਮਹੂਰੀਅਤ ਉਹਨਾਂ ਨੂੰ ਕਿਤੇ ਵੀ ਵਾਰਾ ਨਹੀਂ ਖਾਂਦੀ। ਉਹ ਇੱਕ ਇਹੋ ਜਿਹਾ ਰਾਜ ਮਤਲਬ ਸਥਾਪਿਤ ਕਰਨਾ ਚਾਹੁੰਦੇ ਨੇ। ਉਹਨਾਂ ਦਾ ਸਾਰਾ ਇਤਿਹਾਸ ਵੀ ਇਸ ਤਰ੍ਹਾਂ ਪਿਆ ਤੇ ਪੁਸ਼ਟੀ ਕਰਦਾ ਕਿ ਉਹ ਲੋਕਾਂ ਨੂੰ ਕਿਤੇ ਵੀ ਆਪਦੀ ਮਰਜ਼ੀ ਮੁਤਾਬਕ ਜਿਉਣ ਦੀ ਖੁੱਲ੍ਹ ਦੇ, ਉਹਨਾਂ ਦੀ ਜੋ ਮਰਜ਼ੀ ਹੈ ਉਹ ਲੋਕਾਂ ਤੇ ਉਹਨਾਂ ਨੇ ਲਾਗੂ ਕਰਨੀ ਹੈ, ਹਰ ਖੇਤਰ 'ਚ, ਆਰਥਿਕਤਾ ਤੋਂ ਲੈ ਕੇ ਧਰਮ ਦੇ ਖੇਤਰ ਤੱਕ, ਸੱਭਿਆਚਾਰ ਤੋਂ ਲੈ ਕੇ ਰਾਜਸੀ ਖੇਤਰ, ਮਰਜ਼ੀ ਉਹਨਾਂ ਦੇ ਵੀ ਸਿਰਫ ਸਾਡੀ ਚੱਲੇ। ਸੋ that ਵੇ ਲੜਾਈ ਵੱਡੀ ਹੈ, ਇਕੱਲੀ MSP ਦੀ ਨਹੀਂ। ਤੇ ਦੀਪ ਸਿੱਧੂ ਵਾਰ-ਵਾਰ ਇਹੀ ਜ਼ੋਰ ਲਾਉਂਦਾ ਰਿਹਾ, ਜਦੋਂ ਕਹਿੰਦਾ ਸੀ ਗੱਲ ਫਸਲਾਂ ਦੀ ਨਹੀਂ, ਗੱਲ ਨਸਲਾਂ ਦੀ ਹੈ, ਜਾਂ ਹੋਂਦ ਦੀ ਲੜਾਈ ਹੈ, ਜਾਂ ਪਾਤਸ਼ਾਹੀ ਦਾਅਵਾ ਹੈ। ਕਿਵੇਂ ਉਹਨੂੰ ਮਤਲਬ ਕਿੰਨਾ ਉਹਨੂੰ ਬਦਨਾਮ ਕੀਤਾ ਗਿਆ ਵੀ ਜਿਵੇਂ ਤਾਂ ਕੋਈ ਹੋਰ ਗੱਲਾਂ ਆਪਦੇ ਕੋਈ ਰਾਜਸੀ ਉਹਦੇ ਵਿੱਚੋਂ ਗਰਜਾਂ ਦੇ ਵਿੱਚੋਂ ਕੋਈ ਆਪਦਾ ਕੰਮ ਹੋਰ ਕੱਢ ਰਿਹਾ ਗਾ। ਉਹਦੀ ਗਰਜ ਕੀ ਸੀ, ਉਹਨੇ ਕੀ ਬਣਨਾ ਸੀ? ਉਹ ਤਾਂ ਇੱਕ ਸੱਚਾਈ ਸੱਚ ਦੱਸ ਰਿਹਾ ਸੀ ਵੀ ਜੇ ਤੁਸੀਂ ਠੀਕ ਤਰ੍ਹਾਂ ਲੜਨਾ ਹੈ ਤਾਂ ਇੱਕ ਚੇਤੰਨ ਵਰਗ ਵਾਂਗੂ ਲੜੋ, ਚੇਤੰਨ ਹੋ ਕੇ ਲੜੋ, ਅੱਖਾਂ ਖੋਲ੍ਹ ਕੇ ਲੜੋ, ਸਭ ਕੁਛ ਜਾਣ ਕੇ ਬੁੱਝ ਕੇ ਤੇ ਗ੍ਰਹਿਣ ਕਰਕੇ ਫੇਰ ਚੱਲੋ, ਨਹੀਂ ਪੈਰ ਪੈਰ ਤੇ ਦੁਸ਼ਮਣ ਤੋਂ ਧੋਖਾ ਖਾਓ। ਛੋਟੀਆਂ ਛੋਟੀਆਂ ਗੱਲਾਂ ਵੀ ਉਹਨੇ ਪੁਆਇੰਟ ਆਊਟ ਕੀਤੀਆਂ ਸੀ ਵੀ ਜੇ ਰੋਟੀ ਵੀ ਹੈ ਆਪਦੀ ਲੈ ਕੇ ਜਾਓ, ਇਹ ਵੀ ਗੱਲ ਬਹੁਤ ਵੱਡੀ ਹੁੰਦੀ ਹੈ ਕਿ ਦੁਸ਼ਮਣ ਦੀ ਰੋਟੀ ਵੀ ਨਾ ਖਾਓ, ਵੀ ਇਹ ਗੱਲਾਂ ਵੀ ਫਰਕ ਪਾਉਂਦੀਆਂ। ਚਲੋ ਆਹ ਸਾਰੀਆਂ ਕੁਛ ਗੱਲਾਂ ਸੀ ਜਿਹੜੀਆਂ ਸਾਨੂੰ ਮੁੜ ਚਿਤਾਰਨੀਆਂ। ਸੋ ਜਦੋਂ ਇਹ ਦ੍ਰਿਸ਼ ਦੇਖਦੇ ਹਾਂ ਅੱਜ ਸ਼ੰਭੂ ਬਾਰਡਰ ਦਾ ਤੇ ਖਨੌਰੀ ਦਾ, ਤਾਂ ਕੁਦਰਤੀ ਤੌਰ ਤੇ ਦੀਪ ਸਿੱਧੂ ਦੀ ਯਾਦ ਮੁੜ ਕੇ ਫੇਰ ਬੜੀ ਸ਼ਿੱਦਤ ਨਾਲ ਆ ਤੇ ਉਹਦੀਆਂ ਗੱਲਾਂ ਹੋ ਰਹੀਆਂ, ਸੋਸ਼ਲ ਮੀਡੀਆ 'ਚ ਵੀ ਹੋ ਰਹੀਆਂ, ਲੋਕਾਂ ਦੇ ਵਿੱਚ ਵੀ ਹੋ ਰਹੀਆਂ। ਕੱਲ੍ਹ ਨੂੰ ਉਹਦੀ ਬਰਸੀ ਵੀ ਆ ਰਹੀ ਹੈ ਤੇ ਕੱਲ੍ਹ ਨੂੰ ਅਸੀਂ ਉਹਦੇ ਬਾਰੇ ਇੱਕ ਵਿਸ਼ੇਸ਼ ਉਹਦੀ ਬਰਸੀ ਤੇ ਵਿਸ਼ੇਸ਼ ਵੀਡੀਓ ਵੀ ਪਾਵਾਂ ਕਿ ਉਹਦੀ ਵਿਲੱਖਣਤਾ ਕੀ ਸੀ, ਖਾਸੀਅਤ ਕੀ ਸੀ, ਦੀਪ ਸਿੱਧੂ ਹੋਣ ਦਾ ਮਤਲਬ ਕੀ ਸੀ, ਉਹ ਕੱਲ੍ਹ ਦੀ ਵੀਡੀਓ 'ਚ ਦੱਸਾਂਗੇ। ਅੱਜ ਇੰਨੀ ਕੁ ਗੱਲ ਅਸੀਂ ਅਜੇ ਰੱਖ ਰਹੇ ਹਾਂ, ਸੋ ਇੰਨੀ ਗੱਲ ਪਰ ਹੁਣ ਆਗਿਆ ਦਿਓ। ਵਾਹਿਗੁਰੂ ਜੀ ਕਾ।